ਅਸੀਂ ਜੀ ਸੰਤ ਰਾਮਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਵੱਲੋਂ ਉਹਨਾਂ ਦੀ ਆਈ ਹੋਈ ਜਿਹੜੀ ਸਾਰੀ ਸੰਗਤ ਆ, ਟੀਮ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਗੱਲ ਸੁਣ ਕੇ ਸਾਨੂੰ ਜੀ ਸਾਡਾ ਬਹੁਤ ਸਾਥ ਦਿੱਤਾ ਤੇ ਸਾਡਾ ਪਾਣੀ ਕੱਢਣ ਦੇ ਵਿੱਚ ਉਹਨਾਂ ਨੇ ਸਾਨੂੰ ਹਰ ਇੱਕ ਸਮਾਨ ਦੀ, ਨਿੱਕੇ ਤੋਂ ਨਿੱਕਾ ਸਮਾਨ ਜਿਹੜਾ ਸਾਨੂੰ ਉਹਨਾਂ ਨੇ ਦਿੱਤਾ ਵੀ ਤੁਸੀਂ ਆਪਣਾ ਪਾਣੀ ਕੱਢੋ ਤੇ ਅਗਲੀ ਫਸਲ ਦੀ ਜਿਹੜੀ ਬਿਜਾਈ ਕਰ ਸਕੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਪਿੰਡ ਬੇਦੀ ਸ਼ਰਮਾ।
ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਉਪਰਾਲਾ ਕੀਤਾ ਗਿਆ?
ਬਹੁਤ ਬਹੁਤ ਧੰਨਵਾਦੀ ਹਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ। ਬਹੁਤ ਬਹੁਤ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜੋ ਕਿ ਜਿਨ੍ਹਾਂ ਨੇ ਸਾਡੇ ਖੇਤਾਂ 'ਚ ਪਾਣੀ ਖੜਿਆ ਕੱਢਣ ਵਾਸਤੇ ਸਮਾਨ ਦਿੱਤਾ, 4000 ਫੁੱਟ ਪਾਈਪ, ਮੋਟਰਾਂ, ਸਟਾਰਟਰ, A ਤੋਂ Z ਸਮਾਨ ਸਾਰਾ ਹੀ ਸਾਨੂੰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਹੈ ਜੀ ਹਰਲਵਲੀਨ ਸਿੰਘ ਸਿੱਧੂ।
ਜੀ, ਕੀ ਕਹਿਣਾ ਚਾਹੁੰਦੇ ਅੱਜ ਉਸ ਸੇਵਾ ਕੀਤੀ?
ਮੈਂ ਇਹੀ ਸਭ ਨੂੰ ਦੱਸਣਾ ਚਾਹਾਂਗਾ ਕਿ ਸੰਤ ਰਾਮਪਾਲ ਜੀ ਮਹਾਰਾਜ ਕਿਸੇ ਪ੍ਰਕਾਰ ਦਾ ਇਸ ਸੇਵਾ ਲਈ ਕੋਈ ਵੀ ਚੰਦਾ ਨਹੀਂ ਲੈਂਦੇ। ਜੇ ਕੋਈ ਦੇਣਾ ਵੀ ਚਾਹੁੰਦਾ ਤਦ ਵੀ ਉਹ ਸਵੀਕਾਰ ਨਹੀਂ ਕੀਤਾ ਜਾਂਦਾ। ਜੇ ਕੋਈ ਸੰਤ ਰਾਮਪਾਲ ਜੀ ਮਹਾਰਾਜ ਦੀ ਟਰਸਟ ਦੇ ਨਾਂ ਤੇ ਪੈਸੇ ਲੈ ਰਿਹਾ, ਕੁਝ ਕਰ ਰਿਹਾ, ਤਾਂ ਬਹੁਤ ਗਲਤ ਕਰ ਰਿਹਾ। ਜਿਹੜਾ ਇਹ ਸਾਰੀ ਜਿੰਨੀ ਵੀ ਸੇਵਾ, ਇਹ ਸੰਤ ਰਾਮਪਾਲ ਜੀ ਦੇ ਮਹਾਰਾਜ ਜੀ ਦੀ ਸੇਵਾ ਦੁਆਰਾ ਜੋ ਉਹਨਾਂ ਦੇ ਗੋਲਕ ਦੇ ਵਿੱਚ ਦਾਨ ਕੀਤਾ ਜਾਂਦਾ, ਉਸ ਦਾਨ ਦੇ ਨਾਲ ਅੰਨਪੂਰਨਾ ਮੁਹਿੰਮ ਦੇ ਤਹਿਤ ਇਹ ਸੇਵਾ ਕੀਤੀ ਜਾਂਦੀ ਹੈ।
ਅੱਜ ਹੜ੍ਹ ਪੀੜਤ ਇਲਾਕੇ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਪਹੁੰਚੇ ਹਾਂ। ਉਰੇ ਜੋ ਅਸੀਂ ਪਹਿਲਾਂ ਸਰਵੇ ਕੀਤਾ ਸੀ, ਉਰੇ ਬਹੁਤ ਮਾੜੀ ਤੁਸੀਂ ਦੇਖਿਆ ਪੋਜੀਸ਼ਨ ਆ। ਜੋ ਸਾਨੂੰ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਸੀ, 2500 3000 ਏਕੜ ਦੇ ਨੇੜੇ ਪਾਣੀ ਦੇ ਵਿੱਚ ਫਸਲ ਖੜੀ ਆ। ਤੇ ਇਹ ਜੋ ਸਾਡਾ ਕਿਸਾਨ ਵੀਰ ਆ, ਇਹਦੇ ਲਈ ਫਸਲ ਸਭ ਤੋਂ ਵੱਧ ਜ਼ਰੂਰੀ ਆ। ਜੇ ਕਿਸਾਨ ਵੀਰ ਫਸਲ ਹੀ ਨਹੀਂ ਬੀਜੇਗਾ ਤਾਂ ਅਨਾਜ ਕਿੱਥੋਂ ਹੋਏਗਾ? ਕਿਸਾਨ ਵੀਰ ਆਪਣੇ ਠੇਕੇ ਪੂਰੇ ਕਿੱਥੋਂ ਕਰੇਗਾ? ਕਿਉਂਕਿ ਕਿਸਾਨ ਦੀ ਜਿਹੜੀ ਫਸਲ ਆ, ਉਹਦੀ ਰੀੜ੍ਹ ਦੀ ਹੱਡੀ ਆ, ਉਸ ਤੋਂ ਹੀ ਉਹਨੇ ਕਮਾਈ ਕਰਨੀ ਆ, ਉਸ ਤੋਂ ਹੀ ਸਾਰਾ ਸਰਕਲ ਚੱਲਣਾ ਹੈ, ਸਭ ਕੁਝ ਹੋਣਾ ਹੈ। ਜੇ ਅੰਨ ਦੀ ਕਮੀ ਹੋ ਜਾਏਗੀ, ਦੇਸ਼ ਦਾ ਅਕਾਲ ਹੋਏਗਾ, ਲੋਕਾਂ ਦੀ ਲੁੱਟ ਖਸੁੱਟ ਹੋਏਗੀ। ਤਾਂ ਸੰਤ ਰਾਮਪਾਲ ਜੀ ਮਹਾਰਾਜ ਕਹਿੰਦੇ ਨੇ ਵੀ ਕਿਸੇ ਨੂੰ ਆਪਾਂ ਭੁੱਖੇ ਨਹੀਂ ਸੌਣ ਦੇਣਾ। ਆਪਾਂ ਬੇਟਾ ਦੋ ਰੋਟੀ ਘੱਟ ਖਾ ਲਾਂਗੇ, ਪਰ ਕਿਸੇ ਨੂੰ ਭੁੱਖੇ ਨਹੀਂ ਸੌਣ ਦੇਣਾ। ਇਹਦੇ ਜਿਵੇਂ ਤੁਸੀਂ ਪੁੱਛਿਆ ਕੁਐਸਚਨ ਵੀ ਹੜ੍ਹ ਦੀ ਜੋ ਪੋਜੀਸ਼ਨ ਆ, ਇਹ ਆਪਾਂ ਸਾਰੇ ਦੇਖ ਹੀ ਰਹੇ ਆ। ਜੋ ਆਪਦਾ ਆਈ ਇਸ ਵਾਰ ਧਰਤੀ ਤੇ ਬਹੁਤ ਵੱਡੀ ਆਪਦਾ ਆਈ ਆ, ਸਾਰੇ ਕਿਤੇ ਆਈ ਆ, ਇਕੱਲੀ ਪੰਜਾਬ 'ਚ ਨਹੀਂ, ਆਮ ਜਨਤਾ ਲਈ ਵੀ ਆਈ ਆ, ਲੋਕਾਂ ਦੇ ਘਰਾਂ ਲਈ ਵੀ ਆਈ ਆ, ਪਰ ਸਭ ਤੋਂ ਵੱਡੀ ਕਿਸਾਨਾਂ ਦੀ ਜੋ ਇਹਦੇ ਵਿੱਚ ਕਮਰ ਟੁੱਟੀ ਆ, ਜੋ ਹੜ੍ਹਾਂ ਨੂੰ ਲੈ ਕੇ ਜੋ ਕਰੋਪੀ ਹੋਈ।
ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਸਰਕਾਰ ਨੇ ਆਪਣੇ ਵੱਲੋਂ ਯਤਨ ਕੀਤੇ ਜੀ, ਹੈਲੀਕਾਪਟਰ ਲਾਏ, ਜੋ ਵੀ ਸਰਕਾਰ ਵੱਲੋਂ ਜੋ ਵੀ ਕਰ ਸਕੇ ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਕੁਝ ਹੋਰ ਸੰਸਥਾਵਾਂ ਨੇ ਕੋਸ਼ਿਸ਼ ਕੀਤੀ। ਪਰ ਸੰਤ ਰਾਮਪਾਲ ਜੀ ਮਹਾਰਾਜ ਬਹੁਤ ਵੱਡੇ ਲੈਵਲ ਤੇ ਇਹ ਅੰਨਪੂਰਨਾ ਮੁਹਿੰਮ ਆ ਜਿਹੜੀ ਇਹ ਭਾਰਤ ਵਰਸ਼ ਦੇ ਨਾਲ ਆਪਣੀ ਨੇਪਾਲ ਦੇ ਵਿੱਚ ਚਲਾਈ ਜਾ ਰਹੀ ਆ ਗਰੀਬ ਲੋਕਾਂ ਦੇ ਲਈ।
ਇੱਕ ਲਾਸਟ ਸਵਾਲ ਆ, ਜੇਕਰ ਕਿਸੇ ਗਰੀਬ ਪਰਿਵਾਰ ਨੂੰ ਤੁਹਾਡੀ ਸੰਸਥਾ ਦੇ ਨਾਲ ਰਾਬਤਾ ਕਾਇਮ ਕਰਨਾ, ਕਿਹੜੇ ਤਰੀਕੇ ਦੇ ਨਾਲ ਕਰ ਸਕਦਾ, ਥੋੜ੍ਹੀ ਜਾਣਕਾਰੀ ਦੇ ਦਿਓ।
ਦੇਖੋ, ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਜਿਹੜੇ ਆਸ਼ਰਮ ਨੇ, ਉਹਨਾਂ ਵੱਲੋਂ ਲਾਈਨ ਤੇ ਆਪਣੇ ਆਨਲਾਈਨ ਨੰਬਰ ਵੀ ਇਸ਼ੂ ਹੋਏ ਪਏ ਨੇ।
ਆਪਦਾ ਲਈ ਵੀ ਹੋਏ ਪਏ ਨੇ। ਤੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਹਰੇਕ ਜ਼ਿਲ੍ਹੇ ਵਿੱਚ ਤਕਰੀਬਨ ਨਾਮਦਾਨ ਸੈਂਟਰ ਨੇ, ਹਰੇਕ ਜ਼ਿਲ੍ਹੇ ਦੇ ਵਿੱਚ, ਪੰਜਾਬ 'ਚ ਵੀ, ਪੂਰੇ ਭਾਰਤ ਵਰਸ਼ ਦੇ ਵਿੱਚ। ਤੇ ਸੰਤ ਰਾਮਪਾਲ ਜੀ ਦੇ ਜਿਵੇਂ ਆਪਣੀ santrampalji.org, ਆਪਣੀ ਸੰਤ ਰਾਮਪਾਲ ਜੀ ਮਹਾਰਾਜ ਵੈਬਸਾਈਟ ਆ, ਉੱਥੇ ਜਾ ਕੇ ਵੀ ਤੁਸੀਂ ਕਰ ਸਕਦੇ ਹੋ। ਸੰਤ ਰਾਮਪਾਲ ਜੀ ਮਹਾਰਾਜ ਦਾ ਸਤਸੰਗ ਡੇਲੀ ਸਾਧਨਾ ਚੈਨਲ ਤੋਂ ਆਉਂਦਾ 7:30 ਤੋਂ 8:30, ਉਹਦੇ ਵਿੱਚ ਪੱਟੀ ਚੱਲਦੀ ਆ, ਉਹਦੇ ਪਰ ਆਸ਼ਰਮਾਂ ਦੇ ਨੰਬਰ ਹੁੰਦੇ ਨੇ, ਤੁਸੀਂ ਉਹ ਆਸ਼ਰਮ ਨੰਬਰ ਤੇ ਵੀ ਕੰਟੈਕਟ ਕਰਕੇ ਆਪਣੀ ਜੋ ਵੀ ਆ ਤੁਸੀਂ ਸੰਪਰਕ ਕਰ ਸਕਦੇ ਹੋ।
ਮੇਰਾ ਨਾਮ ਰਾਧੇ ਸ਼ਾਮ ਦਾਸ ਹੈ, ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ।
ਕੀ ਕਹਿਣਾ ਚਾਹੁੰਦੇ ਅੱਜ ਅਜਨਾਲੇ ਦੇ ਕੁਝ ਹੜ੍ਹ ਪੀੜਤ ਇਲਾਕੇ ਦੇ ਵਿੱਚ ਪਹੁੰਚੇ?
ਉਹਦੇ ਤਹਿਤ ਫਿਰ ਜੋ ਇਹਨਾਂ
ਗੱਲ ਇਸ ਤਰ੍ਹਾਂ ਆ ਰਿਪੋਰਟਰ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਦੈਨਿਕ ਸਵੇਰਾ ਚੈਨਲ ਦਾ ਧੰਨਵਾਦ ਕਰਦਾ ਜੋ ਕਿ ਤੁਸੀਂ ਇੱਥੇ ਜਿੱਥੇ ਹੜ੍ਹ ਆਇਆ ਸੀ, ਉਹਨਾਂ ਪਿੰਡਾਂ ਦੇ ਵਿੱਚ ਆਣ ਕੇ ਕਵਰੇਜ ਕਰ ਰਹੇ ਹੋ, ਜਿਵੇਂ ਮਲਕਪੁਰ ਆ, ਛੰਨਾ ਆ, ਗਿੱਲਾਂ ਵਾਲੀ ਆ, ਗੁੱਜੋਵਾਲ ਆ, ਹੋਰ ਵੀ ਲਾਗੇ ਲਾਗੇ ਪਿੰਡ ਜਿਹੜੇ ਆ, ਇਹਨਾਂ ਦੇ ਵਿੱਚ 7-7,
3000, ਪੰਚਾਇਤ ਵੱਲੋਂ 3000 ਮੰਗੀ ਗਈ ਸੀ 6 ਇੰਚ ਦੀ, ਪਰ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਵੀ ਪਾਈਪ ਨਾਲ 4000 200 ਤੋਂ ਵੱਧ ਸ਼ਾਕਟਾਂ ਦਿੱਤੀਆਂ ਗਈਆਂ ਨੇ, ਕਿਉਂਕਿ ਅੱਗੇ ਅੱਗੇ ਪਿੰਡਾਂ ਦੀ ਮਦਦ ਕਰਨੀ ਹੈ ਇਹਨਾਂ ਨੇ, ਠੀਕ ਹੈ ਨਾ ਜੀ। 180 ਮੀਟਰ 6 16 mm ਦੀ ਬਿਜਲੀ ਤਾਰ ਦਿੱਤੀ ਗਈ।
ਆ ਗਿਆ ਸੀ, ਕਿਉਂਕਿ ਬਾਰਿਸ਼ ਬਹੁਤ ਹੋਈ ਆ, ਇਹਦੇ ਨਾਲ ਦੀ ਨਾਲ ਹੀ ਜਿਹੜਾ ਰਾਵੀ ਦਰਿਆ ਦਾ ਵੀ ਪ੍ਰਕੋਪ ਜ਼ਿਆਦਾ ਹੋ ਗਿਆ, ਉਹਦੀ ਵਜ੍ਹਾ ਕਰਕੇ ਇੱਥੇ ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਸੀ।
ਜੋ ਵੀ ਇਹਦਾ ਸਮਾਨ ਆ ਸਾਰਾ, ਇਹਨਾਂ ਨੂੰ ਇਲੈਕਟ੍ਰੋਨਿਕ ਈਵਨ ਤੱਕ ਚਾਰਜਿੰਗ ਗਨ ਵੀ ਦਿੱਤੀ ਗਈ ਆ ਵੀ ਤੁਸੀਂ ਸ਼ਾਕਟਾਂ ਨੂੰ ਜੋੜ ਕੇ ਸ਼ਾਕਟਾਂ ਦੇ ਲੋਸ਼ਨ ਲਾਇਓ, ਪਾਈਪਾਂ ਨਾ ਕੱਟਣੀਆਂ ਪੈ ਜਾਣ, ਤੇ ਉਹ ਤਾਂ ਤੁਸੀਂ ਸ਼ਾਕਟਾਂ ਦੇ ਨਾਲ ਪੇਚ ਲਾ ਕੇ ਪੇਚ ਖੋਲ ਸਕਦੇ ਹੋ ਤੇ ਅੱਗੇ ਵੀ ਕਿਤੇ ਆਪਾਂ ਕੰਮ ਆ ਸਕਦੇ ਨਾਲ ਪਾਣੀ ਆਪਣੇ ਖਰਾਬੀ ਨਹੀਂ ਹੋਏਗੀ।
ਤੇ ਆਪਾਂ ਨੂੰ ਪਤਾ ਹੀ ਆ, ਜਦੋਂ ਬਾਰਿਸ਼ ਹੋਵੇ ਜਾਂ ਹੜ੍ਹ ਆਵੇ ਤੇ ਉਹਦੇ ਵਿੱਚ ਜਿੰਨਾ ਵੀ ਸਮਾਨ ਹੈਗਾ ਆ, ਦੁਕਾਨਦਾਰਾਂ ਦਾ ਸਮਾਨ ਲਾ ਲਓ, ਘਰਾਂ ਦਾ ਸਮਾਨ ਨਾਗਰਿਕਾਂ ਦਾ ਲਾ ਲਓ, ਸਾਰਾ ਹੀ ਖਰਾਬ ਹੋ ਜਾਂਦਾ, ਜਿਹਦੇ ਵਿੱਚ ਮੰਜੇ, ਬਿਸਤਰੇ, ਜੋ ਵੀ
ਉਸਦੇ ਤਹਿਤ ਅਸੀਂ ਅੱਜ ਇੱਥੇ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਆਦੇਸ਼ਾਂ ਦੇ ਅਨੁਸਾਰ ਅੱਜ ਇੱਥੇ ਸਮਾਨ ਦੇਣ ਲਈ ਪਹੁੰਚੇ ਹਾਂ।
ਸਰ, ਵੇਖਿਆ ਜਾਵੇ ਤਾਂ ਹੜ੍ਹ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ, ਲੋਕਾਂ ਦੇ ਘਰਾਂ ਵਿੱਚ ਵੀ ਜਿੱਦਾਂ ਪਾਣੀ ਗਿਆ ਹੈ, ਤੇ ਕਿਧਰੇ ਨਾ ਕਿਧਰੇ ਆਪਾਂ ਮੰਨ ਸਕਦੇ ਹਾਂ ਕਿ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਵੀ ਕੋਈ ਨਾ ਕੋਈ ਸਹਾਇਤਾ ਦਿੱਤੀ ਗਈ ਹੈ।
ਫਰਿੱਜ ਹੈ, ਕੂਲਰ ਹੈ, ਹੋਰ ਵੀ ਜੋ ਵੀ ਕੁਝ ਕਣਕ ਹੈ ਜਿਹੜੀ ਢੋਲਾਂ 'ਚ ਪਈ ਸੀ, ਖੇਤੀ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਜਦੋਂ 7-7, 8, ਕਿਉਂਕਿ ਉਧਰੋਂ ਝੋਨੇ ਦੀ ਫਸਲ ਤਿਆਰੀ ਤੇ ਸੀ ਤੇ ਉਧਰੋਂ ਹੜ੍ਹ ਆ ਗਿਆ, ਤੇ ਉਹਦੀ ਵਜ੍ਹਾ ਕਰਕੇ ਫਸਲ ਵੀ ਜਿਹੜੀ ਆ ਝੋਨੇ ਦੀ ਸਾਰੀ ਪ੍ਰੋਪਰ ਤਰੀਕੇ ਨਾਲ ਗਰਕ ਹੋ ਗਈ।
ਹਾਂਜੀ, ਜਿਵੇਂ ਦੱਸ ਰਹੇ ਨੇ, ਅਸੀਂ ਨਿਊਜ਼ 'ਚ ਦੇਖਿਆ ਵੀ ਉਹ ਹੈਲੀਕਾਪਟਰ ਦੇ ਰਾਹੀਂ ਪੰਜਾਬ ਦੇ ਵਿੱਚ ਸਹਾਇਤਾ ਦਿੱਤੀ ਗਈ ਆ, ਹੋਰ ਜਗ੍ਹਾ ਵੀ ਸਰਕਾਰ ਨੇ ਆਪਣੇ ਦਾਅਵੇ ਕੀਤੇ ਨੇ ਵੀ ਸਹਾਇਤਾ ਕਰਨਗੇ, ਕੀਤੀ ਕਿਉਂ ਨਹੀਂ, ਪਬਲਿਕ ਨੂੰ ਜ਼ਿਆਦਾ ਪਤਾ ਜੋ ਮੀਡੀਆ 'ਚ ਦਿਖਾਇਆ ਜਾ ਰਿਹਾ।
ਦੁਕਾਨਦਾਰਾਂ ਦਾ ਸਾਰਾ ਸਮਾਨ ਖਰਾਬ ਹੋ ਗਿਆ। ਮੰਨ ਲਓ ਸੀਮੈਂਟ ਹੈ, ਸੀਮੈਂਟ ਜਿਹੜਾ ਆ ਉਹ ਪਾਣੀ ਆਏਗਾ ਤੇ ਖਰਾਬ ਹੋ ਜਾਏਗਾ।
ਉਸ ਤੋਂ ਇਲਾਵਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਪਰ ਸੰਤ ਰਾਮਪਾਲ ਜੀ ਮਹਾਰਾਜ ਜੀ ਵੱਲੋਂ ਬਹੁਤ ਵੱਡੇ ਪੱਧਰ ਤੇ ਰਾਸ਼ਨ ਦੀ, ਸੁੱਕੇ ਰਾਸ਼ਨ ਦੀ, ਪਸ਼ੂਆਂ ਦੇ ਚਾਰੇ ਦੀ, ਤਰਪਾਲਾਂ ਦੀ, ਜੇ ਡੀਜ਼ਲ ਮੰਗਿਆ ਗਿਆ ਡੀਜ਼ਲ ਦੀ, ਕਿਤੇ ਮੈਡੀਸਿਨ ਦੀ ਲੋੜ ਹੈ ਮੈਡੀਸਿਨ ਦੀ।
ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਉਹ ਵੀ ਜਿਹੜੀ ਆ ਉਹ ਖਰਾਬ ਹੋ ਗਈ। ਤੋ ਲੋਕਾਂ ਨੇ, ਅਸੀਂ ਸਤਿਗੁਰੂ ਰਾਮਪਾਲ ਜੀ ਮਹਾਰਾਜ ਜੀ ਦੇ ਆਦੇਸ਼ਾਂ ਅਨੁਸਾਰ ਉਹਨਾਂ ਨੇ ਹੜ੍ਹ ਪੀੜਤ ਲੋਕਾਂ ਦੀ ਸਾਰ ਵਾਸਤੇ ਸਾਨੂੰ ਆਦੇਸ਼ ਦਿੱਤਾ ਵੀ ਜਾਓ ਬੱਚੋ, ਜਿਹੜੇ ਜਿਹੜੇ ਏਰੀਏ ਦੇ ਵਿੱਚ ਹੜ੍ਹ ਆਏ ਨੇ ਉੱਥੇ ਜਾ ਕੇ ਤੇ ਤੁਸੀਂ ਆਪਣਾ ਮਤਲਬ ਕਿ ਸੇਵਾ ਕਰੋ ਜਾ ਕੇ।
ਮਤਲਬ ਇਹ ਨਹੀਂ ਹੈਗਾ ਵੀ ਕਿਤੇ ਲੰਗਰ ਮੰਗਿਆ ਗਿਆ ਤਾਂ ਲੰਗਰ ਵੀ ਵਰਤਾਇਆ ਗਿਆ। ਜੇ ਕਿਸੇ ਨੇ ਸੁੱਕਾ ਰਾਸ਼ਨ ਮੰਗਿਆ, ਇਸ ਤਰ੍ਹਾਂ ਨਹੀਂ ਹੈਗਾ ਵੀ ਸੁੱਕਾ ਰਾਸ਼ਨ ਆਪਾਂ ਉਹਨਾਂ ਨੂੰ ਇੱਕ ਦਿਨ ਲਈ ਦੇਤਾ, ਹੁਣ ਦੇਤਾ, ਥੋੜਾ ਦੇਤਾ। ਉਹਨਾਂ ਨੂੰ ਨਿਊ ਪੂਰੀਆਂ ਕਿੱਟਾਂ ਦਿੱਤੀਆਂ ਗਈਆਂ, ਜਿਹਦੇ 'ਚ ਸਰ੍ਹੋਂ ਦਾ ਤੇਲ ਵੀ ਆ, 15 ਤੋਂ 25 ਕਿਲੋ ਆਟਾ, 2 ਲੀਟਰ ਸਰ੍ਹੋਂ ਦਾ ਤੇਲ ਆ, 1 ਲੀਟਰ ਵੀ ਆ, ਦੁੱਧ ਦੇ ਸੁੱਕੇ ਦੁੱਧ ਦੇ ਪਾਊਡਰ ਦੇ ਡੱਬੇ ਵੀ ਨੇ, ਚਾਰ ਤਰ੍ਹਾਂ ਦੀ ਦਾਲਾਂ ਹੈ, ਨਮਕ, ਨੂਣ, ਮਿਰਚ, ਹਲਦੀ, ਮਸਾਲੇ ਨੇ, ਚਾਹ ਪੱਤੀ ਆ, ਚੀਨੀ ਆ, ਚਾਵਲ ਆ, ਕੱਪੜੇ ਧੋਣ ਦੀ ਸਾਬਣ ਆ, ਨਹਾਉਣ ਵਾਲੀ ਸਾਬਣ ਆ, ਕੱਪੜੇ ਧੋਣ ਵਾਲਾ ਸਰਫ ਆ, ਕੁਝ ਆਈਟਮਾਂ ਮਿਕਸ ਕਰ ਆਲੂ, ਪਿਆਜ਼, ਸਬਜ਼ੀ ਵਗੈਰਾ ਵੀ ਨਾਲ ਦਿੱਤਾ ਗਿਆ, 2.5 ਕਿਲੋ ਤੋਂ 5 ਕਿਲੋ।
ਸਾਡੀ ਟੀਮ ਆਈ, ਇੱਥੇ ਸਰਵੇ ਕੀਤਾ ਵੀ ਭੈਣੋ ਭਰਾਵੋ, ਪਿੰਡ ਵਾਸੀਓ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਉਹਨਾਂ ਨੇ ਆਪਣੀਆਂ ਜ਼ਰੂਰਤਾਂ ਦੱਸੀਆਂ, ਲੋ ਭਗਤ ਜੀ ਸਾਡੇ ਕੋਲ ਅਨਾਜ ਹੈ ਨਹੀਂ ਆ, ਸਾਡੇ ਕੋਲ ਆਟਾ ਨਹੀਂ, ਰਸਦ ਹੈ ਨਹੀਂ ਆ, ਰਸੋਈ ਦਾ ਸਮਾਨ ਹੈ ਨਹੀਂ ਆ, ਮੰਜੇ ਬਿਸਤਰੇ ਖਰਾਬ ਹੋ ਗਏ ਆ, ਕੰਬਲ ਹੈ ਨਹੀਂ ਆ। ਤੋ ਇਸ ਤਰ੍ਹਾਂ ਜੇ ਕਿਸੇ ਕੋਲ ਸਿਲੰਡਰ ਦੀ ਕਮੀ ਸੀ ਤੇ ਉਹ ਵੀ ਜਿਹੜੀ ਆ ਮਤਲਬ ਕਿ ਉਹਨਾਂ ਦੀ ਲੋੜ ਪੂਰੀ ਕਰਨ ਦੇ ਖਾਤਰ ਅਸੀਂ ਸਰਵੇ ਕਰਕੇ ਉਹ ਤੋਂ ਬਾਅਦ ਮਤਲਬ ਕਿ ਡੋਰ ਟੂ ਡੋਰ ਜਾ ਕੇ ਤੇ ਲੋਕਾਂ ਨੂੰ ਆਪਾਂ ਜਿਹੜਾ ਸਮਾਨ ਉਹਨਾਂ ਨੇ ਡਿਮਾਂਡ ਕੀਤੀ ਸੀ, ਉਹ ਡਿਮਾਂਡ ਦੇ ਅਨੁਸਾਰ ਉਹਨਾਂ ਨੂੰ ਘਰ ਘਰ ਜਾ ਕੇ ਉਹ ਸਮਾਨ ਦਿੱਤਾ ਗਿਆ।
ਇਹ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਪੂਰੇ ਉਹਦੇ ਮਦਦ ਕੀਤੀ ਗਈ ਆ ਪੂਰੇ ਭਾਰਤ ਵਰਸ਼ ਦੇ ਵਿੱਚ, ਨਾਲੇ ਨੇਪਾਲ ਦੇ ਵਿੱਚ।
ਇਹਦੇ ਦੌਰਾਨ ਹੀ ਪੰਚਾਂ ਸਰਪੰਚਾਂ ਨੇ ਸਤਿਗੁਰੂ ਰਾਮਪਾਲ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਸਾਡੇ ਖੇਤਾਂ ਦੇ ਵਿੱਚ ਵੀ ਪਾਣੀ ਜਿਹੜਾ ਆ ਉਹ 5-5, 6-6 ਫੁੱਟ ਅਜੇ ਤੱਕ ਵੀ ਭਰਿਆ ਪਿਆ ਵਾ। ਤੇ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ 200 ਪਿੰਡਾਂ ਤੋਂ ਵੱਧ ਪਿੰਡਾਂ ਦਾ ਪਾਣੀ ਜਿਹੜਾ ਆ ਉਹ ਕੱਢ ਕੇ ਦਰਿਆ 'ਚ ਸੁੱਟਿਆ, ਤੇ ਉਸੇ ਤਰ੍ਹਾਂ ਹੀ ਕਿਤੇ ਸਾਡੀ ਵੀ ਮਦਦ ਜੇ ਹੋ ਜੇ ਤੇ ਸਾਡੀ ਜਿਹੜੀ ਇੱਕ ਫਸਲ ਤੇ ਖਰਾਬ ਹੋ ਗਈ ਆ, ਦੂਜੀ ਫਸਲ ਜਿਹੜੀ ਆ ਉਹ ਅਸੀਂ ਟਾਈਮਲੀ ਬੀਜ ਸਕਦੇ। ਇਹਨਾਂ ਨੇ ਬੇਨਤੀ ਕੀਤੀ, ਬੇਨਤੀ ਦੇ ਆਧਾਰ ਤੇ ਜਿਹੜੀ ਆ ਉਹ ਇਹਨਾਂ ਦੀ ਪ੍ਰਾਰਥਨਾ ਸਤਿਗੁਰੂ ਰਾਮਪਾਲ ਜੀ ਮਹਾਰਾਜ ਕੋਲ ਗਈ ਤੇ ਅੱਜ ਅਸੀਂ 16/10/2025 ਨੂੰ ਉਹਨਾਂ ਦੀ ਬੇਨਤੀ ਦੇ ਆਧਾਰ ਤੇ ਜਿਹੜਾ ਸਮਾਨ ਸੀ, ਇਹਨਾਂ ਨੇ 3500 ਫੁੱਟ ਪਾਈਪ ਦੀ ਮੰਗ ਕੀਤੀ, 4000 ਫੁੱਟ ਆਈ ਆ। ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਦੋ 10-10 ਪਾਵਰ ਹਾਊਸ ਦੀਆਂ ਮੋਟਰਾਂ ਬਹੁਤ ਵਧੀਆ ਕੁਆਲਿਟੀ ਦੀਆਂ, ਉਹ ਵੀ ਇਹਨਾਂ ਨੂੰ ਦਿੱਤੀਆਂ ਨੇ, ਤਾਂ ਕਿ ਇਹਨਾਂ ਦੀ ਫਸਲ ਜਿਹੜੀ ਆ ਉਹ ਖੇਤਾਂ 'ਚੋਂ ਪਾਣੀ ਨਿਕਲ ਜੇ ਤੇ ਟਾਈਮਲੀ ਬੀਜੀ ਜਾ ਸਕੇ। ਇਹਦੇ ਨਾਲ ਦੀ ਨਾਲ ਇੱਕ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਇੱਕ ਵੀ ਚੀਜ਼, ਇੱਕ ਛੋਟੇ ਤੋਂ ਛੋਟਾ ਪੇਚ, ਨਟ ਬੋਲਟ ਜਿਹੜਾ ਆ ਉਹ ਵੀ ਲਿਆਉਣ ਦੀ ਜ਼ਰੂਰਤ ਨਹੀਂ ਆ। ਹਰ A to Z ਸਮਾਨ ਜਿਹੜਾ ਪਾਣੀ ਦੇ ਪੂਰੇ ਪ੍ਰੋਜੈਕਟ ਨੂੰ ਫਿੱਟ ਕਰਨ ਦੇ ਲਈ ਲੋੜ ਹੈ, ਉਹ ਸਾਰਾ ਸਮਾਨ ਜਿਹੜਾ ਆ ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਮੁਹੱਈਆ ਕਰਵਾਇਆ ਤੇ ਅੱਜ ਪੰਚਾਂ ਸਰਪੰਚਾਂ ਨੂੰ ਇਹ ਸਮਾਨ ਜਿਹੜਾ ਆ ਉਹਨਾਂ ਦੀ ਸਪੁਰਦਗੀ ਵਿੱਚ ਸਪੁਰਦ ਕਰ ਦਿੱਤਾ ਗਿਆ।
ਕੀ ਨਾਮ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਜੀਤ ਸਿੰਘ ਹੈ, ਪਿੰਡ ਬੇਲੀ ਛੱਨਾ।
ਹਾਂਜੀ ਸਰਪੰਚ ਸਾਹਿਬ, ਅੱਜ ਸੇਵਾ ਕੀਤੀ ਸੰਤ ਰਾਮਪਾਲ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਰਾਮਪਾਲ ਮਹਾਰਾਜ ਜੀ ਦਾ, ਜਿਹੜੀ ਇਹਨਾਂ ਨੇ ਸੇਵਾ ਕੀਤੀ, ਬਹੁਤ ਜੀ
ਤੇ ਕਿੰਨੇ ਪਿੰਡਾਂ ਲਈ ਅੱਜ ਸਮਾਨ ਭੇਜਿਆ ਗਿਆ?
ਇਹ ਤਿੰਨਾਂ ਪਿੰਡਾਂ ਲਈ ਆ, ਟੀਜੋਵਾਲ, ਕਿੱਲਾਂਵਾਲੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਸੰਤ ਰਾਮਪਾਲ ਜੀ ਬਾਰੇ?
ਹੋਰ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਜਿਹੜਾ ਕੋਈ ਸਾਡੇ ਪਿੰਡ ਰਾਸ਼ਨ ਵੀ ਦਿੱਤਾ, ਕਿੱਟਾਂ ਜਿਹੜੀਆਂ, ਕੋਈ ਬੈੱਡ ਵਗੈਰਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਸੇਵਾ ਕੀਤੀ ਸਾਡੇ ਪਿੰਡ ਦੀ।
ਰਾਮਪਾਲ ਜੀ ਮਹਾਰਾਜ ਦੀ ਜਿਹੜੀ ਅੰਨਪੂਰਨਾ ਮੁਹਿੰਮ ਹੈ, ਉਹਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਦਾ ਇੱਕ ਹਿੰਦੀ ਵਿੱਚ ਨਾਅਰਾ ਹੈ ਕਿ रोटी, कपड़ा, चिकित्सा, शिक्षा और मकान हर गरीब को दे रहा है ਕਬੀਰ ਭਗਵਾਨ। ਸੰਤ ਰਾਮਪਾਲ ਜੀ ਮਹਾਰਾਜ ਕਬੀਰ ਪੰਥੀ ਨੇ, ਕਬੀਰ ਸਾਹਿਬ ਸਾਡੇ ਇਸ਼ਟ ਦੇਵ ਨੇ। ਤਾਂ ਕਬੀਰ ਸਾਹਿਬ ਜੀ ਨੂੰ ਉਹ ਇਸ਼ਟ ਦੇਵ ਮੰਨ ਕੇ ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਇਹ ਨਾਅਰਾ ਬਣਾਇਆ ਕਿ रोटी, कपड़ा, चिकित्सा, शिक्षा और मकान हर गरीब को दे रहा है ਕਬੀਰ ਭਗਵਾਨ। ਇਹ ਪੰਜ ਜਿਹੜੀਆਂ ਬੇਸਿਕ ਨੀਡਸ ਨੇ ਪੂਰੇ ਦੇਸ਼ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਗਰੀਬ ਲੋਕਾਂ ਦੀਆਂ ਪੂਰੀਆਂ ਕਰ ਰਹੇ ਨੇ। ਔਰ ਮੈਂ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਇਸ ਟਾਈਮ 200 ਤੋਂ ਉੱਪਰ ਪਰਿਵਾਰ ਨੇ ਜਿਨ੍ਹਾਂ ਨੂੰ ਹਰ ਮਹੀਨੇ ਲਗਾਤਾਰ ਰਾਸ਼ਨ ਜਾ ਰਿਹਾ ਹੈ, ਸਿਲੰਡਰ ਭਰਵਾਇਆ ਜਾ ਰਿਹਾ, ਇਹਨਾਂ ਕੋਲ ਗੈਸ ਚੁੱਲ੍ਹਾ ਨਹੀਂ, ਗੈਸ ਚੁੱਲ੍ਹਾ ਦਿੱਤਾ ਜਾ ਰਿਹਾ, ਮਕਾਨ ਬਣਾ ਕੇ ਦਿੱਤੇ ਜਾ ਰਹੇ ਨੇ, ਲੋਕਾਂ ਦਾ ਫ੍ਰੀ ਇਲਾਜ ਕੀਤਾ ਜਾ ਰਿਹਾ, ਬੱਚਿਆਂ ਨੂੰ ਪੜ੍ਹਾਈ ਦੀ ਸਾਰੀ ਸਹੂਲਤ ਦਿੱਤੀ ਜਾ ਰਹੀ ਹੈ ਇਸ ਮੁਹਿੰਮ ਦੇ ਤਹਿਤ। ਤੇ ਹੋਰ ਵੀ ਜਿੰਨੇ ਲੋਕ ਅਪਰੋਚ ਕਰ ਰਹੇ ਨੇ, ਸਾਡੀ ਟੀਮ ਸਰਵੇ ਕਰਦੀ ਹੈ। ਸਰਵੇ ਪਾਸ ਹੋਣ ਤੋਂ ਬਾਅਦ ਅਸੀਂ ਅੱਗੇ ਵੀ ਸੰਤ ਰਾਮਪਾਲ ਜੀ ਦੇ ਆਦੇਸ਼ ਨਾਲ